ਹੈਲੋ।
ਹਾਂਜੀ, ਕੌਣ?
ਉਹ ਮੰਗੇ, ਕੀ ਹਾਲ ਆ?
ਬਾਈ, ਕੌਣ?
ਉਹ ਵੀਰ, ਹੁਣ ਦੱਸ, ਉਹ ਮੈਂ ਰਾਮਾ ਬੋਲਦਾ।
ਬਾਈ, ਕੌਣ ਰਾਮਾ? ਮੈਂ ਮੰਗਾ ਨਹੀਂ ਬੋਲਦਾ।
ਕਮਾਲ ਹੋ ਗਈ ਬਾਈ, ਮੈਂ ਰਾਮਾ ਬੋਲਦਾ ਯਾਰ। ਤੈਨੂੰ ਮੈਂ ਚਾਰ ਆਂਡੇ ਦਿੱਤੇ ਸੀ ਕਬੂਤਰਾਂ ਦੇ, ਹੈਂ? ਤੂੰ ਆਹਨਾ ਹਾਂ ਬਾਈ ਮੈਂ ਬਾਜ਼ੀਆਂ ਛੱਡੂੰਗਾ ਤੇ ਬਾਈ ਮੈਂ ਚਾਰ ਪੈਸੇ ਕਮਾ ਲੂੰਗਾ ਤੇ ਵੀਰ ਮੇਰਾ ਘਰ ਚੱਲ ਪਊਗਾ, ਹੈਂ? ਉਸ ਤੋਂ ਬਾਅਦ ਯਾਰ ਤੂੰ ਕਦੀ ਫੋਨ ਨਹੀਂ ਚੱਕਦਾ, ਜੇ ਫੋਨ ਚੱਕਦਾ ਤੇ ਕਦੀ ਤੂੰ ਕੱਟ ਦਿੰਦਾ, ਕਦੀ ਤੇਰਾ ਫੋਨ ਲੱਗਦਾ ਨਹੀਂ, ਕਦੀ ਤੂੰ ਰੇਂਜ ਤੋਂ ਬਾਹਰ ਹੁੰਨਾ।
ਬਾਈ, ਤੂੰ ਗਲਤ ਨੰਬਰ ਲਾਇਆ, ਨੰਬਰ ਚੈੱਕ ਕਰ ਤੇਰਾ।
ਉਹ ਯਾਰ, ਕਮਾਲ ਹੋ ਗਈ ਮੇਰਾ ਵੀਰ, ਨੰਬਰ ਕਿਉਂ ਗਲਤ ਲਾਇਆ? ਨੰਬਰ ਯਾਰ ਮੇਰਾ, ਤੇਰਾ ਨੰਬਰ ਮੇਰਾ ਵੀਰ ਸੇਵ ਆ।
ਨਹੀਂ ਬਾਈ, ਤੂੰ ਗਲਤ ਨੰਬਰ ਲਾਇਆ, ਨੰਬਰ ਚੈੱਕ ਕਰ ਮੇਰਾ। ਮੈਂ ਦੁਕਾਨਦਾਰ ਬੋਲਦਾ ਧਨੀ ਰਾਮ, ਮੈਂ ਮੰਗਾ ਮੁੰਗਾ ਨਹੀਂ ਬੋਲਦਾ ਕੋਈ।
ਯਾਰ ਹੁਣ ਤੂੰ ਧਨੀ ਰਾਮ ਹੋ ਗਿਆ, ਪਹਿਲਾਂ ਤੇਰੇ ਕੋਲ ਪੈਸੇ ਮੁੱਕੇ ਹੁੰਦੇ ਸੀ, ਅੱਜ ਤੂੰ ਧਨੀ ਰਾਮ ਬਣ ਗਿਆ।
ਉਹ ਬਾਈ, ਕੌਣ, ਕਿੱਥੇ ਪੈਸੇ ਮੁੱਕ ਗਏ ਸੀਗੇ?
ਉਹ ਤੇ ਵੀਰ ਬਣ ਹੀ ਜਾਣਾ ਸੀ, ਕਿਉਂਕਿ ਤੈਨੂੰ ਮੈਂ ਦੱਸਿਆ ਸੀ ਮੇਰੇ ਕਬੂਤਰ ਬੜੇ ਚੰਗੇ ਆ ਤੇ ਉੱਡਦੇ ਬਹੁਤ ਆ ਤੇ ਪੂਰਾ ਪੈਸਾ ਕਮਾਉਂਦੇ ਬਾਜ਼ੀਆਂ। ਹੁਣ ਤੂੰ ਵਾਕਿਆ ਤਾਂ ਹੀ ਤੂੰ ਧਨੀ ਰਾਮ ਬਣ ਗਿਆ।
ਉਹ ਆਪਾਂ ਕਬੂਤਰਾਂ ਨੇੜੇ ਨਹੀਂ ਗਏ ਪਏ ਬਾਈ ਕਦੇ। ਆਪਣੇ ਕੋਲ ਆਪਾਂ ਕਬੂਤਰਾਂ ਹੀ ਕੰਮ ਆਪਣਾ, ਆਪਾਂ ਦੁਕਾਨਦਾਰ ਬੰਦੇ ਆ।
ਯਾਰ ਕਮਾਲ ਹੋਏ, ਕਬੂਤਰਾਂ ਦਾ ਕੰਮ ਨੂੰ ਤੂੰ ਕੰਮ ਹੀ ਨਹੀਂ ਸਮਝਦਾ।
ਲੈ ਦੱਸ, ਕੰਮ ਹੋਊ ਤੁਹਾਡੇ ਵਾਸਤੇ, ਉਹ ਮੇਰੇ ਵਾਸਤੇ ਤਾਂ ਹੈ ਨਹੀਂ ਉਹ।
ਉਹ ਭਰਾਵਾ, ਮੇਰੀ ਗੱਲ ਸੁਣ, ਉਹ ਭਾਵੇਂ ਚੱਲ ਉਹ ਤੇ ਗੱਲ ਤੇਰੀ ਠੀਕ ਹੈ, ਤੂੰ ਮੇਰਾ ਵੀਰ ਐਂ ਕਰ, ਤੂੰ ਚਾਰ ਆਂਡੇ ਲਏ ਸੀ, ਤੂੰ ਕਹਿੰਦਾ ਦੋ ਮੈਂ ਬੱਚੇ ਕਢਾ ਕੇ ਮੋੜ ਦੂੰ ਤੇ ਦੋ ਮੈਂ ਜਦੋਂ ਬਾਜ਼ੀਆਂ ਲਾ ਲੀਆਂ ਤੇ ਆਪਣਾ ਪੈਸੇ ਕਮਾ ਲਏ ਚਾਰ ਤੇ ਫੇਰ ਮੋੜ ਦੂੰ। ਤੂੰ ਮੇਰਾ ਵੀਰ ਸਾਰੇ ਮੈਨੂੰ ਚਾਰੇ ਕਬੂਤਰ ਦੇ ਦੇ ਮੇਰੇ।
ਭਰਾਵਾ, ਮੈਂ ਕੋਈ ਆਂਡੇ ਲਏ ਤੇਥੋਂ, ਤੈਨੂੰ ਗਲਤੀ ਲੱਗਦੀ ਹੈ, ਤੂੰ ਚੈੱਕ ਕਰ ਤੇਰਾ ਨੰਬਰ। ਤੂੰ ਕਿਸੇ ਹੋਰ ਨੂੰ ਗਲਤੀ ਨੰਬਰ ਲਾ, ਗਲਤ ਨੰਬਰ ਲਾ ਲਿਆ ਤੂੰ।
ਉਹ ਮੇਰਾ ਵੀਰ, ਉਹ ਤੈਨੂੰ ਮੈਂ ਸਰਾਗੇ ਵਾਲਿਆਂ ਦੇ ਭਰਾਵਾ ਆਂਡੇ ਦਿੱਤੇ ਸੀ ਕਬੂਤਰਾਂ ਦੇ ਵਧੀਆ।
ਉਹ ਫੇਰ ਉਹੀ ਗੱਲ ਯਾਰ, ਤੈਨੂੰ ਕਹਿੰਦਾ ਮੈਂ ਆਂਡੇ ਲਏ ਨਹੀਂ ਤੇਥੋਂ।
ਉਹੀ ਗੱਲ ਯਾਰ, ਕਮਾਲ ਹੋ ਗਈ, ਲੈ ਕੇ ਤੂੰ ਆਪ ਯਾਰ ਉਦੋਂ ਜਦੋਂ ਤੂੰ ਆਂਡੇ ਲੈਣੇ ਉਦੋਂ ਤੂੰ ਮੇਰੀ ਮਿੰਨਤਾਂ ਮਿੰਨਤਾਂ ਕਰਦਾ, ਮਗਰ ਮਗਰ ਫਿਰਦਾ, ਮੈਨੂੰ ਆਂਡੇ ਦੇ ਦਿਓ, ਮੈਨੂੰ ਆਂਡੇ ਦੇ ਦਿਓ। ਹੈਂ, ਅੱਜ ਤੂੰ ਆਹਨਾ ਵੀ ਦੱਸ ਮੈਂ ਆਖੇ ਆਂਡੇ ਨਹੀਂ ਲਏ।
ਉਹ ਭਰਾਵਾ, ਤੂੰ ਨੰਬਰ ਚੈੱਕ ਕਰ, ਮੈਂ ਤੇਥੋਂ ਆਂਡੇ ਨਹੀਂ ਲਏ, ਤੂੰ ਗਲਤ ਨੰਬਰ ਲਾਇਆ, ਤੂੰ ਨੰਬਰ ਦੇਖ ਆਪਦਾ।
ਉਹ ਨਹੀਂ ਯਾਰ।
ਗਲਤ ਨੰਬਰ ਲੱਗਾ ਤੇਥੋਂ।
ਕਮਾਲ ਹੋ ਗਈ ਯਾਰ, ਨੰਬਰ ਤੇਰਾ ਸੇਵ ਹੈ ਯਾਰ, ਉਹੀ ਗੱਲਾਂ ਤੂੰ ਉਮਰ ਉਹੀ ਉਹ ਗੱਲਾਂ ਤੇਰੀਆਂ ਠੀਕ ਨਹੀਂ। ਮੈਂ ਤੈਨੂੰ ਪਹਿਲਾਂ ਕਹਿੰਦਾ ਵੀ ਤੂੰ ਮੁੱਕਰ ਜਾਣਾ।
ਉਹ ਯਾਰ, ਕਿਉਂ ਦਿਮਾਗ ਖਰਾਬ ਕਰਿਆ ਤੈਂ ਯਾਰ? ਕੰਮ ਦਾ ਤਾਂ ਟਾਈਮ ਹੈ, ਕੰਮ ਕਰ ਲੈਣ ਦੇ ਕੋਈ।
ਯਾਰ ਕੰਮ ਦਾ ਟਾਈਮ, ਅਸੀਂ ਯਾਰ ਵਿਹਲੇ ਆ, ਦੱਸ ਕਮਾਲ ਕਰੀ
ਤੂੰ ਵਿਹਲਾ ਹੀ ਹੈ ਭਰਾਵਾ, ਜਿਹੜਾ ਤੂੰ ਫੋਨ ਲਾ ਕੇ ਬੈਠਾ ਹੈ।
ਯਾਰ ਕਮਾਲ ਹੋ ਗਈ, ਅਸੀਂ ਦੱਸ ਕਮਾਲ ਹੋ, ਸਾਡਾ ਇੰਨਾ ਕੰਮ ਹੈ ਕਬੂਤਰਾਂ ਦਾ, ਤੇ ਅਸੀਂ ਹੋਰ ਵੀ ਬੰਨੇ ਬਾਜ਼ੀਆਂ ਛੱਡਣੀਆਂ, ਹੋਰ ਵੀ ਅਸੀਂ ਦਾਣਾ ਪਾਣੀ ਪਾਉਣਾ ਹੁੰਦਾ।
ਤੇ ਫਿਰ ਤੂੰ ਜਾ ਬਾਜ਼ੀਆਂ ਛੱਡ ਯਾਰ, ਮੇਰੇ ਕਰਕੇ ਦਿਮਾਗ ਖਾਧਾ ਤੈਂ।
ਲੈ ਯਾਰ ਦਿਮਾਗ ਖਾਧਾ, ਹੁਣ ਤੂੰ ਯਾਰ ਗਰਮ ਹੋਣ ਡਿਆ ਹੁੰਦਾ ਕਿ ਦਿਮਾਗ
ਗਰਮ ਨਹੀਂ ਭਰਾਵਾ, ਤੇਰਾ ਨੰਬਰ ਗਲਤ ਲੱਗ ਗਿਆ, ਮੈਂ ਤੈਨੂੰ ਬਾਰ ਬਾਰ ਕਹਿਣ ਲੱਗ ਰਿਹਾ।
ਯਾਰ ਗਰਮ ਹੋਣ ਨੂੰ ਸਾਨੂੰ ਹੀ ਗਰਮ ਹੋਣਾ ਆਉਂਦਾ, ਇਹ ਗੱਲ ਤੇਰੇ ਵਾਸਤੇ ਚੰਗੀ ਨਹੀਂ ਗੀ।
ਵੀਰ ਮੇਰੇ, ਮੈਂ ਤੈਨੂੰ ਗਰਮ ਦੀ ਗੱਲ ਨਹੀਂ ਕਹਿੰਦਾ, ਮੈਂ ਤੈਨੂੰ ਕਹਿੰਦਾ ਤੂੰ ਗਲਤ ਨੰਬਰ ਲਾਇਆ, ਨੰਬਰ ਚੈੱਕ ਕਰ, ਮੈਂ ਤਾਂ ਉਹ ਬੰਦਾ ਨਹੀਂ ਹੈਗਾ ਜਿਹੜਾ ਤੂੰ
ਯਾਰ ਤੂੰ ਉਹੀ ਬੰਦਾ ਵਾ, ਆਵਾਜ਼ ਤੇਰੀ ਉਹੀ ਆ।
ਚੱਲ ਐਂ ਦੱਸ, ਤੇਰੇ ਕਿੰਨੇ ਦੇ ਆਂਡੇ ਆ ਤੇਰੇ?
ਆਂਡਿਆਂ ਦੀ ਕੋਈ ਕੀਮਤ ਹੀ ਹੈ ਨਹੀਂ।
ਲੈ ਦੱਸ ਫਿਰ, ਤੂੰ ਪੈਸੇ ਦੇ ਨਾ ਤੈਨੂੰ ਆਂਡੇ
ਲੈ ਹੁਣ ਤੂੰ ਆਖੇਂਗਾ ਵੀ ਤੂੰ ਪੈਸੇ ਲੈ ਜਾ, ਇਹ ਗੱਲ
ਫਿਰ ਹੋਰ ਮੈਂ ਤੈਨੂੰ, ਤੂੰ ਹੁਣ ਵਿਹਲਾ ਦਿਮਾਗ ਖਰਾਬ ਕਰੀ ਜਾਂਦਾ, ਮੈਂ ਤੇਥੋਂ ਆਂਡੇ ਲਏ ਨਹੀਂ ਕਰੇ ਨਹੀਂ, ਮੈਂ ਤੈਨੂੰ ਇਹੀ ਕਹੂੰਗਾ ਵੀ ਪੈਸੇ ਲੈ ਲੈ ਭਰਾਵਾ।
ਨਾ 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 ਵੀਰ, ਪੈਸੇ ਪੂਸਾ ਨਹੀਂ, ਤੂੰ ਮੇਰੇ ਪੱਠੇ ਮੋੜ ਦੇ ਤੇ ਤੂੰ ਭਰਾਵਾ ਆਪਦਾ
ਭਰਾਵਾ, ਮੇਰੇ ਕੋਲ ਨਹੀਂ ਪੱਠੇ ਪੁੱਠੇ ਤੇਰੇ ਹੈਗੇ। ਤੂੰ ਭਰਾਵਾ ਤਾਂ ਆਪਦਾ ਕੰਮ ਕਰ ਆਪਦਾ, ਮੈਨੂੰ ਨਾਲ ਮੈਨੂੰ ਮੇਰਾ ਕੰਮ ਕਰਨ ਦੇ, ਤੂੰ ਫੋਨ ਕੱਟ ਆਪਦਾ।
ਉਹ ਨਹੀਂ ਮੇਰਾ ਵੀਰ, ਐ ਨਾ ਕਰ ਤੂੰ, ਮੇਰਾ ਚਾਰ ਆਪਣੇ ਚਾਰੇ ਪੱਠੇ ਮੋੜ ਦੇ। ਚੱਲ ਮੈਂ ਤਾਂ ਕਿਹਾ ਚੱਲ ਕੋਈ ਨਹੀਂ, ਚੱਲ ਗਰੀਬ ਬੰਦਾ ਵਾ, ਚੱਲ ਉਹਨੂੰ ਦੋ ਪੱਠੇ ਦੇ ਦੂੰਗਾ।
ਉਹ ਚੱਲ ਗਰੀਬ ਹੈ ਜਾਂ ਅਮੀਰ ਹੈ, ਕੁਛ ਵੀ ਹੈ, ਤੂੰ ਮੈਨੂੰ ਜਾਂ ਪੈਸੇ ਦੱਸ ਦੇ ਕਿੰਨੇ ਪੈਸੇ, ਤੈਨੂੰ ਪੈਸੇ ਦੇ ਦਿੰਦਾ।
ਤੇ ਹੁਣ ਤੂੰ ਉਹ ਯਾਰ ਪੈਸਿਆਂ ਦੀ ਉਦੋਂ ਗੱਲ ਹੀ ਨਹੀਂ ਹੋਈ, ਤੈਨੂੰ ਗੱਲ ਹੀ ਉਦੋਂ ਇਹ ਹੋਈ ਸੀ।
ਹੈ ਫਿਰ ਮੈਂ ਤੇਥੋਂ ਆਂਡੇ ਲਏ ਨੀ, ਤੂੰ ਮੇਰਾ ਕਿਉਂ ਦਿਮਾਗ ਖਰਾਬ ਕਰਿਆ ਯਾਰ? ਮੈਨੂੰ ਕੰਮ ਕਰ ਲੈਣ ਦੇ, ਮੈਂ ਕੰਮ ਵਾਲਾ ਬੰਦਾ ਮੈਂ।
ਯਾਰ ਫੇਰ ਉਹੀ ਗੱਲ ਆ, ਤੂੰ ਆਪਦਾ ਯਾਰ ਕੰਮ ਕਰ, ਮੈਂ ਕਦੋਂ ਨਾ ਭਰਾ ਕੰਮ ਨਾ ਕਰ ਤੂੰ, ਪਰ ਐ ਕਰ ਮੇਰੇ ਵੀਰ, ਚਾਰੇ ਪੱਠੇ ਮੋੜ ਦੇ, ਹੁਣ ਆਪਣਾ ਕੋਈ ਭਾਈਚਾਰਾ ਨਹੀਂ।
ਮੈਂ ਦੱਸ ਭਰਾਵਾ, ਤੂੰ ਖਾਂਦਾ ਪੀਂਦਾ ਕੁਛ?
ਯਾਰ ਕਮਾਲ ਹੋ ਗਈ, ਸਾਰੇ ਖਾਂਦੇ ਪੀਂਦੇ ਆ, ਫੇਰ ਖਾਂਦਾ ਪੀਂਦੇ ਨੂੰ
ਫੇਰ ਭਰਾਵਾ ਤੂੰ ਨੰਬਰ ਚੈੱਕ ਕਰ ਦੁਬਾਰਾ।
ਹੱਦ ਹੋ ਗਈ ਯਾਰ ਤੇਰੇ ਵਾਲੀ। ਨੰਬਰ ਚੈੱਕ ਕਰ, ਨੰਬਰ ਚੈੱਕ ਕਰ, ਨੰਬਰ ਯਾਰ ਸੇਵ ਆ ਤੇਰਾ।
ਉਹ ਭਰਾਵਾ, ਮੈਂ ਤੇਥੋਂ ਆਂਡੇ ਨਹੀਂ ਲਏ, ਤੂੰ ਮੈਨੂੰ ਖਹਿੜਾ ਛੱਡ ਮੇਰਾ, ਤੂੰ ਕਿਸੇ ਹੋਰ ਨੰਬਰ ਦੇ, ਕਿਸੇ ਹੋਰ ਨੂੰ ਦਿੱਤੇ ਨਾ ਆਂਡੇ।
ਯਾਰ ਕਮਾਲ ਹੋ ਗਈ ਤੇਰਾ ਨੰਬਰ।
ਅੱਛਾ ਇਹ ਦੱਸ ਕਿੱਥੋਂ ਬੋਲਦਾ, ਕੌਣ ਹੈ ਤੂੰ?
ਹੁਣ ਕਿੱਥੋਂ ਬੋਲਦਾ, ਕੌਣ ਹੋਗਾ, ਤੂੰ ਮੈਨੂੰ ਜਾਣਦਾ ਨਹੀਂ?
ਮੈਂ ਤੈਨੂੰ ਜਾਣਦਾ ਤਾਂ ਫਿਰ ਮੈਂ ਪਛਾਣ ਨਾ ਲੈਂਦਾ, ਤੂੰ ਕੌਣ ਹੈ ਦੱਸ ਤਾਂ ਸਹੀ ਮੈਨੂੰ।
ਉਹ ਭਰਾਵਾ ਮੈਂ ਖਮਾਨਪੁਰ ਤੋਂ ਬੋਲਦਾ, ਮੰਗਾ।
ਉਹ ਯਾਰ ਮੈਂ ਕਦੇ ਘੁਮਾਣਪੁਰ ਗਿਆ ਹੀ ਨਹੀਂ ਕਦੇ, ਮੈਨੂੰ ਹੁਣ ਉੱਥੋਂ ਨਾ ਕੋਈ ਪਤਾ, ਨਾ ਮੈਂ ਉੱਥੇ ਘੁਮਾਣਪੁਰ ਦੇਖਿਆ ਕਦੇ।
ਯਾਰ ਤੂੰ ਗਿਆ ਕਿਉਂ ਨਹੀਂ? ਤੂੰ ਕਮਾਲ ਹੋ ਗਈ, ਤੂੰ ਤੇ ਉਦੋਂ ਲੰਮਾ ਪਿਆ ਪਿਆ ਉਹ ਥੱਲੇ ਆਪਣਾ ਆਉਣ ਡਿਆ ਵੀ ਮੇਰੇ ਪੈਰੀਂ ਹੱਥ ਲਾਉਣਾ ਵੀ ਵੀਰ ਮੈਨੂੰ ਆਂਡੇ ਦੇ ਦੇ, ਵੀਰ ਮੈਨੂੰ ਆਂਡੇ ਦੇ ਦੇ। ਹੁਣ ਤੂੰ ਆਹਨਾ ਮੈਂ ਕਦੀ ਗਿਆ ਹੀ ਨਹੀਂ ਉੱਥੇ।
ਤੂੰ ਯਾਰ ਮੇਰਾ ਖਹਿੜਾ ਛੱਡ, ਫੋਨ ਕੱਟ।
ਯਾਰ ਇਹ ਗੱਲ ਨਹੀਂ ਹੈਗੀ, ਇਹ ਨਹੀਂ ਗੱਲ ਚੱਲਣੀ। ਤੂੰ ਮੇਰਾ ਵੀਰ ਫੋਨ ਕੱਟ ਗਿਆ ਹੋਣਾ।